ਉਹ ਉੱਥੇ ਕਰ ਲੈਨੇ ਆ ਗੱਲ, ਹੁਣ ਰਹਿ ਗਿਆ।
ਗੱਲ ਹੋ ਜਾਂਦੀ ਹੈ। ਮਹੀਨਾ ਹੋ ਗਿਆ ਜੁੱਤੀਆਂ ਖਾਣ ਦੇ ਨੂੰ, ਗੱਲ ਹੀ ਹੋਣੀ ਹੈ। ਹਾਏ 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 ਹਾਏ।
ਇੱਕ ਮਿੰਟ, ਰੋਕ ਕੇ ਗੱਲ ਤਾਂ ਸੁਣ ਲਓ।
ਨਾ ਤੂੰ ਮੇਰਾ ਭਰਾ ਵਾ, ਨਹੀਂ ਡੱਕ ਜਾਂਦੀ ਰੇ। ਉਹ ਕੁਛ ਨਹੀਂ ਡੱਕਦੇ, ਨਹੀਂ ਡੱਕਦੇ ਅਫਸਰ ਆ ਨਾ। ਨਹੀਂ ਨਾ, ਹੱਥ ਨਾ ਲਾਓ ਬਈ, ਹੱਥ ਨਾ ਲਾਓ ਵੀ ਅਫਸਰ ਆ।
ਓ ਹੱਥ ਨਹੀਂ ਲਾਉਣਾ ਉਹਨਾਂ ਨੂੰ ਵੀ ਹੱਥ ਲਾਉਣਾ।
ਜ਼ਿੰਦਾਬਾਦ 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 ਜ਼ਿੰਦਾਬਾਦ, ਮੁਰਦਾਬਾਦ ਮੁਰਦਾਬਾਦ।
ਜੇ ਆ ਵੀ ਵਾਦਾ ਰਿਹਾ ਰਵਿੰਦਰ ਸਿੰਘ ਭਾਈ, ਮੈਂ ਇਹਨਾਂ ਨੂੰ ਕਿਹਾ ਪਿੱਛੇ ਉਹਨੂੰ ਕਿਹਾ ਪਿੱਛੇ ਚਲੋ, ਹੁਣ ਇਹ ਬਦਮਾਸ਼ੀ ਨਹੀਂ ਚੱਲਣੀ, ਪਿੱਛੇ ਚਲੋ।
ਮੈਂ ਮੇਰੀ ਇੱਕ ਮਿੰਟ ਗੱਲ ਸੁਣੋ।
ਇਹਨਾਂ ਨੂੰ ਪਿੱਛੇ ਕਰੋ, ਪਿੱਛੇ।
ਇੱਕ ਇੱਕ
ਨੁਕਸਾਨ ਖਰਾਬ ਹੋਊ।
ਉਹ ਨਹੀਂ ਜੀ, ਮੇਰੀ ਗੱਲ ਸੁਣੋ, ਆਪਾਂ ਭਰਾ ਆਓ। ਇੱਕ ਮਿੰਟ, ਮੇਰੀ ਮੇਰੀ
ਮੈਂ ਤਾਂ ਕਹਿਣਾ ਜੇ ਸਵੇਰੇ ਚੜਾਉਣਾ ਫਿਰ ਪਿੱਛੇ ਕਰ।
ਉਹਨੇ ਪਿੱਛੇ ਹੀ ਆ, ਉਹ ਕੀ ਕਹਿੰਦੇ, ਉਹ ਨਹੀਂ ਕੀ ਕਿਹਾ ਤੁਹਾਨੂੰ?
ਬਿਲਕੁਲ।
ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋ। ਦੇਖੋ ਯਾਰ, ਗੱਲ ਇਹ ਆ, ਹਾਲਾਤ ਕਿਹੋ ਜਿਹੇ ਵਿਗੜੇ ਆ।
ਉਹ ਅਸੀਂ ਕਰ ਲਾਂਗੇ।
ਫੌਜ ਦੀਆਂ ਗੱਡੀਆਂ ਆ ਰਹੀਆਂ।
ਮੈਂ ਨਾ ਫੌਜ ਦੀ ਗੱਡੀ ਨਹੀਂ ਰੁਕਣ ਦਿੰਦੇ, ਤੇਰੀ ਫੌਜ ਦੀ ਗੱਡੀ ਨਹੀਂ ਰੁਕਣ ਦਿੰਦੇ, ਇਹ ਸਾਡਾ ਵਾਅਦਾ ਰਿਹਾ। ਕੋਈ ਫੌਜ ਦੀ ਗੱਡੀ ਮੈਂ
ਕਿਉਂ ਜਿੱਦ ਚ ਪੈ ਗਏ?
ਜਿੱਦ ਵਾਲੀ ਗੱਲ
ਮੈਂ ਕਹਿੰਦਾ ਹੁਣ ਮੈਂ ਵਾਲ ਚ ਨਹੀਂ ਹੋਣਾ, ਚਤਾਲਾ ਬੰਦੇ ਇਕੱਠੇ ਕਰ, ਆਪਾਂ ਬੀਟਰ ਤੇ ਚੱਲੀਏ। ਹੁਣ ਨਹੀਂ ਵਾਲ ਚ ਆਉਣਾ, ਹੁਣ ਨਹੀਂ ਵਾਲ ਚ
ਮੇਰੀ ਗੱਲ ਸੁਣੋ।
ਹਾਂਜੀ।
ਹੁਣ ਕਿਤੇ ਨਹੀਂ, ਬਥੇਰੇ ਚੱਕ ਕੇ ਦੇਤੀਆਂ ਚਕਾਨੀਆਂ, ਅਸੀਂ ਨਹੀਂ ਚਾਹੁੰਦੇ ਉੱਥੇ ਬੰਦੇ ਮਰਨ।
ਤਿਆਰ ਆ।
ਹਾਂ,
ਅਸੀਂ ਆਪਣੇ ਬੰਦੇ ਸਾਂਭੇ ਆ ਤੇ ਆਪਣੀ ਜਿਹੜੀ ਫੌਜ ਫੂਜ ਆ ਪਿੱਛੇ ਕਰ।
ਹਾਂ।
ਨਹੀਂ, ਸਾਡੀ ਫੌਜ ਜੇ ਤੁਹਾਨੂੰ ਕੋਈ ਕਹਿ ਵੀ ਜਾਊਗੀ ਤਾਂ ਗੱਲ ਮੇਰੇ ਮੇਰੇ ਨਾਲ ਗੱਲ ਕਰਿਓ।
ਚਲੋ ਮੇਰਾ ਸਾਡਾ-
ਕਹਾਣੀ ਮੇਰੀ ਇੱਕ ਮਿੰਟ ਗੱਲ ਸੁਣੋ। ਆਪਾਂ ਜਿਹੜੀ ਗੱਲ ਯਾਰ ਬਣਦੀ ਆ, ਦੇਖੋ ਉਧਰੋਂ ਹਾਲਾ- ਹਾਲਾਤ ਕਿਹੋ ਜਿਹੇ ਬਣੇ ਪਏ।
ਮੈਂ ਕਦੋਂ ਇਹ ਗੱਲਾਂ ਬਾਅਦ ਦੀਆਂ, ਇਹ ਦਿਨ ਚੜ੍ਹਨ ਦੀਆਂ, ਜੇ ਚੜਾਉਣਾ ਤੇ
ਹਾਲਾਤ ਨਹੀਂ ਰਹਿਣੇ। ਚੁੰਨੀਆਂ ਸਾਡੀਆਂ ਮਾਤਾ ਦੀਆਂ ਲੈ ਗਈਆਂ, ਬੱਚੇ ਸਾਡੇ ਕੁੱਟੇ ਗਏ, ਤਬਾਹੀ ਸਾਡੀ ਰੋਜ਼ ਅੱਠ ਅੱਠ ਦਸ ਦਸ
ਇਹ ਬਾਅਦ ਦੀਆਂ ਗੱਲਾਂ। ਇਹ ਵੀ ਨਹੀਂ ਕੋਈ ਰੌਲਾ, ਸਿਰਫ ਇੱਥੇ ਆ। ਜੇ ਦਿਨ ਚੜਾਉਣਾ ਤੇ, ਜੇ ਨਹੀਂ ਚੜਾਉਣਾ ਤਾਂ ਅਸੀਂ ਹੁਣੇ ਬੀਟੇ ਤੇ ਜਾਣ ਨੂੰ ਤਿਆਰ, ਅਸੀਂ ਡੱਕ ਕੇ ਬੈਠੇ ਹਾਂ। ਨਾ ਵੀ ਆਉਣੋਂ ਦਿਨ ਚੜ ਜਾਣਾ ਹੈ।
ਉਹ ਨਹੀਂ ਨਹੀਂ, ਚਲੋ, ਸਾਡੀ ਤਾਂ ਡਿਊਟੀ ਲੱਗੀ ਆ ਜਿਹੜੀ ਜਿਹੜਾ ਸਾਡਾ
ਫਿਰ ਅਸੀਂ ਗੱਲ ਕਰਾਂਗੇ।
ਚਲੋ ਜੇ ਤੁਹਾਡੀ ਡਿਊਟੀ ਹੈ ਨਾ
ਕੰਮ
ਕਰੇ।
ਉੱਤੇ ਦੱਸੋ।
ਰਵਿੰਦਰ ਸਿੰਘ ਨਹੀਂ ਜੇ ਤੁਹਾਂ ਰੋਕਣਾ ਨਾ ਤੇਰੇ ਤੇ ਕੋਈ ਗਿਲਾ ਨਹੀਂ।
ਹਾਲਾਤ ਆ ਵਾ। ਉੱਤੇ ਦੱਸ ਦਿਓ।
ਆਓ ਆਓ ਸੰਤਾਲੀ ਉਨਕਾ ਚਲਾ ਲਾ।
ਉਹ ਨਹੀਂ, ਕਿਉਂ ਚਲਾ ਲਾ?
ਪੰਧੇਰ ਗਾੜੀ ਹੈ ਕਟਾਉਣ ਨੂੰ ਤਿਆਰ।
ਨਹੀਂ, ਨਹੀਂ।
ਹੁਣ ਨਹੀਂ ਡਰਨਾ, ਜਿੰਨਾ ਤੁਹਾਂ ਕਰਨਾ ਹੈ ਕਰ ਲਿਆ।
ਉਹ ਨਹੀਂ ਨਹੀਂ, ਅਸੀਂ ਅਸੀਂ ਕਾਹਦਾ
ਜ਼ਬਰ ਹੋਇਆ ਸਾਡੀ।
ਕੋਈ ਮਾਸਾ ਨਹੀਂ ਡਰਨਾ, ਕਿਤੇ ਮਾਸਾ ਖਲੜੀ 'ਚ ਡਰਨੀ ਹੈ।
ਕੀਤਾ?
ਇਹ ਕਹਿ ਲਾ ਮੂੰਹ ਤੇ ਹੁਣ ਅੱਕ ਕੇ ਆਏ ਆ।
ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋ।
ਹਾਂ।
ਆਪਾਂ ਜੇ ਟੇਬਲ ਟਾਕ ਕਰੀਏ, ਦੇਖੋ, ਨਾ- ਨਾ-
ਮੈਂ ਕਦੋਂ ਕਹਿਣਾ? ਮੈਂ ਕਹਿੰਦਾ ਟੇਬਲ ਟਾਕ ਕਰਨੀ ਹੈ ਨਾ, ਇਹ ਸਾਡਾ ਫੈਸਲਾ ਹੀ ਸੁਣ ਲਾ, ਪਿੱਛੇ ਹਟ ਜਾ।
ਨਹੀਂ, ਅਸੀਂ ਤਾਂ ਪਿੱਛੇ ਮੈਂ ਆਹ ਤਾਂ ਮੈਂ ਉਹੀ ਗੱਲ
ਬਹਿ ਕੇ ਕਰਾਂਗੇ। ਦਿਨ ਚੜ੍ਹਨ ਦੇ ਟੇਬਲ ਟਾਕ ਕਰਾਂਗੇ। ਜੇ ਕੋਈ ਲਾਈਨ ਤੇ ਚੜ ਜੂ ਤਾਂ ਮੈਨੂੰ ਆ ਕੇ ਫੜ ਲਈ। ਜੇ ਐਦਾਂ ਕਰਨਾ ਤੇ ਨਹੀਂ ਨਹੀਂ ਉਡੱਕੇ ਜਾਣੇ।
ਨਹੀਂ ਨਹੀਂ, ਅਸ- ਮੇਰੀ ਗੱਲ ਸੁਣੋ।
ਜੇ ਕੈਜੂਅਲਟੀ ਹੋ ਗਈ, ਰਾਤ ਕੋ ਗੱਡੀ ਚੜ ਗਈ, ਤੇਰੀ ਜ਼ਿੰਮੇਵਾਰੀ
ਮੇਰੀ- ਨਹੀਂ, ਨਹੀਂ।
ਸਾਹਿਬ, ਚਾਰ ਸਾਲ ਹੋ ਗਏ
ਛੱਡ ਦੇ, ਇਹਦਾ ਇਹਦਾ ਰੌਲਾ ਹੀ ਕੋਈ ਨਹੀਂ, ਇੱਕੋ ਬੜਾ ਵਾ, ਇੱਕੋ।
ਹੋ ਗਿਆ। ਕਿਹੜਾ ਇੰਪਲੀਮੈਂਟ ਕੀਤਾ ਟੇਬਲ ਟਾਕ?
ਉਹ ਛੱਡ ਦੇ ਇਹਦਾ ਕੋਈ ਮੈਂ ਕਹਿੰਦਾ ਚਤਾਲਾ ਇਹ ਨਹੀਂ।
ਚਲੋ ਯਾਰ ਮੇਰਾ
ਹੁਣ ਮੈਂ ਕਹਿੰਦਾ ਜੇ ਸਾਡੀ ਮੰਨਦਾ ਨੂੰ ਆਗੂ ਸਾਨੂੰ ਪਿੱਛੇ ਹਟ ਜਾ, ਜੇ ਚੜ ਜਾਂਗੇ ਨਹੀਂ, ਦਿਨ ਚੜ੍ਹਦੇ ਟੇਬਲ ਟਾਕ ਕਰਾਂਗੇ।
ਨਹੀਂ ਨਹੀਂ, ਮੈਂ- ਮੈਂ ਮੇਰੀ- ਮੇਰੀ ਤੁਹਾਨੂੰ- ਨਹੀਂ, ਮੈਂ ਮੈਂ ਜਿਹੜੀ ਗੱਲ ਕਹਿਣਾ ਵੀ ਤੁਹਾਨੂੰ ਕਿਸੇ ਨੇ ਕੁਝ ਕਿਹਾ?
ਦਿਨ ਚੜ੍ਹ ਕੇ ਟੇਬਲ ਟਾਕ ਕਰਾਂਗੇ। ਕਿਹਾ ਨਹੀਂ, ਸਾਨੂੰ ਰਵਿੰਦਰ ਤੇ ਯਕੀਨ ਨਹੀਂ ਹੈ, ਭਾਵੇਂ ਸਾਹਮਣੇ ਖਲੋਤਾ।
ਸਾਨੂੰ ਤਾਂ ਹੁਣ ਇਹ ਪਤਾ ਲੱਗਿਆ ਅਸੀਂ- ਮੇਰੀ ਗੱਲ ਮੇਰੀ ਗੱਲ ਸੁਣੋ, ਚਲੋ ਉਹ ਤੁਹਾਡੀ ਮਰਜ਼ੀ ਹੈ, ਯਕੀਨ ਹੈ।
ਜਾਂ ਆਪਣੇ ਡੀਆਈਜੀ ਨਾਲ ਕਰਾ ਦੇ ਵੀ ਅਸੀਂ ਚੜ ਜਾਣਾ ਜੇ ਤੁਸੀਂ ਕੁਝ ਕਹੋਗੇ ਹੁਣ ਤੇ।
ਹਾਂ। ਨਹੀਂ, ਅਸੀਂ ਤਾਂ ਕਿਹਾ ਹੀ ਕੁਝ ਨਹੀਂ।
ਫਿਰ ਪਿੱਛੇ ਹਟ ਜਾਓ, ਫਿਰ ਪਿੱਛੇ ਕਰ ਦੋ, ਲਾਈਨ ਤੇ ਕੋਈ ਨਹੀਂ ਜਾਂਦਾ ਸਰਦਾਰ ਰਵਿੰਦਰ ਸਿੰਘ।
ਮੈਂ
ਰਵਿੰਦਰ ਜੀ, ਟੇਬਲ ਟਾਕ ਦਾ ਉਹਨਾਂ ਕਹਿਣ ਦਾ ਮਤਲਬ ਮਤਲਬ ਇੰਨਾ ਵੀ ਜੇ ਅਸੀਂ- ਅਸੀਂ ਆਹ- ਅਸੀਂ ਆ ਵੱਟ ਨਹੀਂ ਟੱਪਣੀ ਰਾਤ।
ਸਾਡਾ ਫੈਸਲਾ ਟਾਈਮ ਸਵੇਰੇ ਦਿਨ ਚੜ੍ਹ ਕੇ ਇਹਨੂੰ ਪਹਿਲਾਂ ਪੀਸਫੁਲੀ ਬਚਾ ਲਈਏ, ਤੇਰੀ ਵੀ ਰਹਿ ਜੇ, ਸਾਡੀ ਵੀ ਰਹਿ ਜੇ।
ਬੰਦੇ ਹੀ ਚਾੜ ਤੇ ਰਾਤ ਕੋਈ ਨਾ ਕੁਝ ਹੋ ਜਾਣਾ।
ਜੇ ਜੇ ਆਪਾਂ ਚਾਹੁੰਦੇ ਟੇਬਲ ਟਾਕ।
ਉਹ ਨਹੀਂ ਜੀ, ਦੇਖੋ ਆਪਾਂ ਪੰਜਾਬ ਵਾਸੀ ਆ ਸਾਰੇ, ਦੇਖ ਇਹ ਆਪਾਂ ਨੂੰ ਵੀ ਸਾਰਿਆਂ ਨੂੰ ਚਾਹੀਦਾ। ਦੇਖੋ ਕਿਹੋ ਜਿਹੇ ਹਾਲਾਤ ਬਣੇ ਆ ਸਾਡੀ। ਇੱਕ ਮਿੰਟ, ਇੱਕ ਮਿੰਟ, ਮੇਰੀ ਮੇਰੀ ਗੱਲ ਸੁਣ ਲਓ।
ਕੋਈ ਹਾਲਾਤ ਨਹੀਂ, ਹਾਲਾਤ
ਨਹੀਂ, ਹਾਲਾਤ ਕਿਉਂ ਨਹੀਂ ਜੀ?
ਬਣਾਏ ਗਏ ਆ ਹਾਲਾਤ।
ਪ੍ਰਵੋਕ ਨਾ ਕਰੀਏ ਸਾਡੇ ਜੇ ਕਰਾਉਣੀ ਡੀਆਈਜੀ ਨਾਲ ਮੇਰੀ ਕਰਾ ਦੇ, ਮੈਂ ਸਿੱਧਾ ਕਹਿ ਦਿੰਦਾ ਇਹ ਪਿੱਛੇ ਕਰ ਲਾ ਆਪਦੇ ਐਸਐਚਓ ਵੀ ਛੱਡ ਦੇ, ਐਸਐਸਓ ਡੀਆਈਜੀ ਨਾਲ ਕਰਾ ਦੇ। ਨਹੀਂ ਨਹੀਂ ਫੈਸਲਾ ਕਰਨਾ
ਥੋੜਾ ਜਿਹਾ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਦੇਵੀਦਾਸਪੁਰਾ 'ਚ ਖੜਾ। ਰਾਤ ਬਾਰਾਂ ਵਜੇ ਲਗਭਗ ਅਸੀਂ ਜਿਹੜਾ ਵਾ ਇੱਥੇ ਪਹੁੰਚ ਚੁੱਕੇ ਹਾਂ ਔਰ ਲਗਭਗ ਰੇਲ ਟਰੈਕ ਦੇ ਨੇੜੇ ਥਾਂ ਅਧਿਕਾਰੀ ਇੱਥੇ ਵੱਡੇ ਪਹੁੰਚੇ। ਉਹਨਾਂ ਨੇ ਆ ਕੇ ਜਿਹੜੀਆਂ ਪਾਕਿਸਤਾਨ ਦੀਆਂ ਪ੍ਰਸਥਿਤੀਆਂ ਵਾ ਉਹਦੇ ਬਾਰੇ ਸਾਨੂੰ ਦੱਸਿਆ ਵੀ ਇਸ ਵੇਲੇ ਮੌਜੂਦਾ ਪ੍ਰਸਥਿਤੀਆਂ ਨੇ ਤੇ ਉਹਨਾਂ ਨੂੰ ਉਹ ਪੋਜੀਸ਼ਨ ਨੂੰ ਵੀ ਇਸ ਵੇਲੇ ਪਾਕਿਸਤਾਨ ਨਾਲ ਜੋ ਦੇਸ਼ ਸਾਡੇ ਦੇ ਹਾਲਾਤ ਨੇ ਉਹਨੂੰ ਧਿਆਨ ਵਿੱਚ ਰੱਖਦਿਆਂ ਆ ਅਸੀਂ ਰੇਲ ਨਹੀਂ ਜਾਮ ਕੀਤੀ, ਸਾਈਡ ਤੇ ਬਹਿ ਕੇ ਮੁੜ ਕੇ ਇਸ ਗਰਾਊਂਡ ਤੇ ਆ ਗਏ ਔਰ ਜਿਹੜਾ ਦੇਸ਼ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਇਹ ਮੋਰਚਾ ਅਸੀਂ ਪੋਸਟਪੋਨ ਕੀਤਾ, ਇਹਨੂੰ ਜਲਦੀ ਨਿਬੇੜਾ ਕੀਤਾ। ਉਹਦੇ ਵਿੱਚ ਜਿਹੜੇ ਡੀਆਈਜੀ ਬਾਰਡਰ ਜ਼ੋਨ ਨਾਲ ਸਾਡੀ ਗੱਲਬਾਤ ਹੋਈ ਆ, ਉਹ ਇਹ ਹੋਈ ਆ ਵੀ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ ਉਹ ਰਿਹਾ ਕਰ ਦਿੱਤੇ ਜਾਣੇ ਆ। ਇਹਦੇ ਨਾਲ ਦੀ ਨਾਲ ਜਿਹੜਾ ਅ, ਜਬਰੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਅਕਵਾਇਰ ਹੋ ਰਹੀਆਂ, ਜਦੋਂ ਤੱਕ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈ ਨਹੀਂ ਜਾਂਦੇ ਉੱਤੇ ਉੱਤੇ ਕੰਮ ਨਹੀਂ ਚਾਲੂ ਕੀਤੀ ਜਾਊਗਾ, ਇਹਦਾ ਨਿਬੇੜਾ ਪੰਤਾਲੀ ਦਿਨਾਂ ਵਿੱਚ ਕੀਤਾ ਜਾਊਗਾ। ਔਰ ਜਿਹੜਾ ਅਸੀਂ ਕਿਹਾ ਸੀ ਪੁਲਿਸ ਰਾਜ ਤੁਸੀਂ ਬਣਾਇਆ ਹੈਗਾ, ਇਹ ਪੁਲਿਸ ਰਾਜ ਨੂੰ ਵਾਪਸ ਲਓ, ਉਹ ਵੀ ਮੰਨੇ ਵੀ ਕੋਈ ਕਿਸਾਨਾਂ ਤੇ ਅੱਗੇ ਤੋਂ ਜ਼ਬਰ ਨਹੀਂ ਹੋਊਗਾ, ਇਹ ਅੱਗੇ ਆਉਣ ਵਾਲੇ ਸਮੇਂ 'ਚ ਦਿਖਦਾ। ਸੋ ਇਹਨਾਂ ਦੇਖਦਿਆਂ ਹੋਏ ਅੱਜ ਦਾ ਜਿਹੜਾ ਸੀ ਰੇਲ ਰੋਕੋ ਮੋਰਚਾ ਸੀ, ਇਸ ਕਮਿਟਮੈਂਟ ਤੋਂ ਬਾਅਦ ਔਰ ਦੇਸ਼ ਦੀਆਂ ਪ੍ਰਸਥਿਤੀਆਂ ਨੂੰ ਦੇਖਦਿਆਂ ਇਹਨੂੰ ਪੋਸਟਪੋਨ ਕਰ ਰਹੇ ਹਾਂ ਔਰ ਇੱਥੇ ਆਉਣ ਤੇ ਕਿਸਾਨਾਂ ਮਜ਼ਦੂਰਾਂ ਦਾ ਧੰਨਵਾਦ ਕਰ ਰਹੇ ਹਾਂ।